ਔਰ ਇਹ ਬੂਟਿਆਂ ਨੂੰ ਕਿਹੜੀ ਇੱਦਾਂ ਦੀ ਖੁਰਾਕ ਆ ਅੱਜ ਕੱਲ੍ਹ ਬਰਸਾਤ ਵਿੱਚ ਜਿਹੜੇ ਕਿ ਮਿਰਚਾਂ ਨੂੰ ਭਰ ਦਵੇ ਬੂਟਿਆਂ ਨੂੰ, ਜਿਵੇਂ ਤੁਸੀਂ ਦੇਖ ਰਹੇ ਆ ਵੀਡੀਓ ਵਿੱਚ। ਦੇਖੋ, ਇਹ ਮੈਂ ਮਿਰਚਾਂ ਦੇ ਬੂਟਿਆਂ ਦੇ ਵਿੱਚ ਬੈਠਾ, ਜਿਹੜੇ ਘਰ ਵਿੱਚ ਲਾਏ ਹੋਏ ਆ 10 ਬੂਟੇ, ਤੇ ਖੇਤ ਦੇ ਵਿੱਚ ਵੀ ਮੈਂ ਵੱਡੇ ਲੈਵਲ ਤੇ ਮਿਰਚਾਂ ਦੀ ਖੇਤੀ ਕਰਦਾ ਹਾਂ। ਇਹ ਘਰ ਵਿੱਚ ਜਿਹੜੇ ਬੂਟੇ ਲਾਏ ਹੋ ਆ, ਮੈਨੂੰ ਬਹੁਤ ਕਮੈਂਟ ਆਏ ਆ ਕਿ ਮਿਰਚਾਂ ਸਾਡੇ ਲੱਗ ਨਹੀਂ ਰਹੀਆਂ, ਇਕੱਲੇ ਫੁੱਲ ਲੱਗਦੇ ਆ, ਇੱਦਾਂ ਆ। ਤੇ ਬਰਸਾਤ ਦੇ ਇਸ ਮੌਸਮ ਵਿੱਚ ਕੀ ਕਰਨਾ ਬੂਟਿਆਂ ਵਾਸਤੇ, ਕਿ ਜਿਵੇਂ ਤੁਸੀਂ ਦੇਖ ਰਹੇ ਆ ਮਿਰਚਾਂ ਦੇ ਇਹ ਬੂਟੇ ਜਿਨ੍ਹਾਂ 'ਚ ਮੈਂ ਬੈਠਾ, ਦੇਖੋ ਮੇਰੇ ਪਿੱਛੇ 10 ਬੂਟੇ ਆ ਸਿਰਫ। ਕੀ ਕੰਮ ਕਰਨਾ ਕਿ ਫਲ ਦੇ ਨਾਲ, ਮਿਰਚਾਂ ਦੇ ਨਾਲ ਭਰ ਜਾਣ ਔਰ ਤੁਹਾਡੀ ਲੋੜ ਤੋਂ ਵੱਧ ਮਿਰਚਾਂ ਦੇਈ ਜਾਣ ਸਿਆਲ ਤੱਕ। ਇੱਕ ਛੋਟਾ ਜਿਹਾ ਕੰਮ ਆ, ਮੈਂ ਤੁਹਾਡੇ ਨਾਲ ਸ਼ੇਅਰ ਲੱਗਾ ਕਰਨ। ਮੇਰਾ ਐਕਸਪੀਰੀਅੰਸ ਆ ਕਾਫੀ ਮਿਰਚਾਂ 'ਚ ਔਰ ਦੇਸੀ ਔਰਗੈਨਿਕ ਬੂਟੇ ਆ ਇਹ। ਜਿਵੇਂ ਮੈਂ ਦੱਸਿਆ, ਘਰ ਵਿੱਚ ਲਾਏ ਹੋਏ ਬੂਟੇ ਆ ਅੰਦਰ ਹੀ। ਇੱਕ ਵਾਰ ਇਹਨਾਂ ਨੂੰ ਮੱਝ ਨੇ ਵੀ ਖਾ ਲਿਆ ਸੀ, ਜਿਵੇਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਆ। ਇਹ ਆਹ ਕੋਲੇ ਹੀ ਸਾਡੇ ਪਸ਼ੂ ਹੁੰਦੇ ਆ। ਆਹ ਦੇਖੋ, ਇਹ ਮੱਝ ਨੇ ਖੁੱਲ੍ਹ ਕੇ ਰਾਤ ਨੂੰ ਇਹ ਬੂਟੇ ਖਾ ਲਏ ਸੀ। ਤੇ ਫਿਰ ਵੀ ਦੇਖ ਲਓ, ਡੇਢ ਸਵਾ ਮਹੀਨੇ ਦੇ ਵਿੱਚ ਇਹ ਦੁਬਾਰਾ ਫਲ ਦੇ ਨਾਲ ਇਹਨਾਂ ਦੀ ਕੀ ਕੰਡੀਸ਼ਨ ਆ। ਹਾਂ, ਅੱਜ ਕੱਲ੍ਹ ਬਰਸਾਤ ਵਿੱਚ ਇਹ ਬਿਲਕੁਲ ਔਰਗੈਨਿਕ ਬੂਟੇ ਆ, ਮੈਂ ਕੋਈ ਖਾਦ ਦਵਾਈ ਨਹੀਂ ਇਹਨਾਂ ਦੇ ਉੱਤੇ ਵਰਤਦਾ। ਦੇਖੋ, ਆਪਾਂ ਨੂੰ ਕਈ ਕਮੈਂਟ ਆਏ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਿਰਫ ਫੁੱਲ ਹੀ ਲੱਗਦੇ ਆ, ਫਲ ਨਹੀਂ ਲੱਗਦਾ। ਅੱਜ ਕੱਲ੍ਹ ਬਰਸਾਤ ਵਿੱਚ ਕੀ ਕਰਨਾ ਆ? ਬਰਸਾਤ ਦਾ ਜਿਹੜਾ ਮੌਸਮ ਆ ਨਾ, ਜੇ ਤੁਸੀਂ ਮਿਰਚ ਚਾਹੁੰਦੇ ਆ ਕਿ ਇਸੇ ਤਰ੍ਹਾਂ ਮਿਰਚ ਲੱਗੀ ਰਹੇ। ਵੈਸੇ ਮੈਂ ਤਾਂ ਖੇਤ ਵਿੱਚ ਵੀ ਖੇਤੀ ਕਰਦਾ ਆ। ਤੇ ਆਹ ਫੁੱਲ ਦੇਖ ਲਓ, ਫਲ ਦੇਖ ਲਓ। ਬਰਸਾਤ ਨੂੰ ਤੁਸੀਂ ਕੋਈ ਕੰਮ ਨਹੀਂ ਕਰਨਾ ਹੈਗਾ। ਸਿਰਫ ਦੋ ਕੰਮ ਆ ਜਿਨ੍ਹਾਂ ਦੇ ਨਾਲ ਤੁਸੀਂ ਰੱਜ ਕੇ ਮਿਰਚ ਲੈ ਸਕਦੇ ਆ। ਇਹ ਤੁਸੀਂ ਆਪੇ ਹੀ ਸਮਝ ਜਾਣਾ ਬਈ ਇਹ ਦੇਖੋ, ਠੀਕ ਹੈ, ਇਹਦਾ ਰੰਬਾ ਆ ਜਿਹੜਾ ਆਪਣਾ ਗੁਡਾਈ ਵਾਲਾ, ਠੀਕ ਆ। ਬੂਟੇ ਆ, ਇਹਦਾ ਰੰਬੇ ਦਾ ਮਤਲਬ ਮੇਰੇ ਕਹਿਣ ਦਾ ਇਹ ਆ ਕਿ ਪੱਧਰੇ ਰਹਿਣੇ ਚਾਹੀਦੇ ਆ। ਬਰਸਾਤ ਨੂੰ ਇਹ ਚਾਹੁੰਦੇ ਆ ਕਿ ਇਹ ਨਹੀਂ ਘਾਹ ਨਾਲ ਮੈਂ ਭਰੀਆਂ ਰਹਾਂ ਮਿਰਚਾਂ, ਇਹ ਚਾਹੁੰਦੀਆਂ। ਦੇਖੋ, ਦੇਖੋ। ਤੇ ਦੂਸਰਾ ਜਿਹੜਾ ਆਪਾਂ ਨੇ ਕੰਮ ਕਰਨਾ ਹੈ, ਮੈਂ ਤੁਹਾਨੂੰ ਵਾਰ-ਵਾਰ ਵੀਡੀਓ 'ਚ ਦੱਸਿਆ ਕਿ ਇਹਨਾਂ ਦੇ ਦੁਆਲੇ ਮਿੱਟੀ ਲਾ ਕੇ ਰੱਖਣੀ ਆ। ਤੇ ਖਾਸ ਬਰਸਾਤ ਵਾਸਤੇ ਜਿਹੜਾ ਫਾਰਮੂਲਾ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਲੱਗਾ ਕਰਨ। ਇਹ ਲਿਫਾਫਾ ਤੁਸੀਂ ਦੇਖ ਰਹੇ ਆ, ਇਹਦੇ ਵਿੱਚ ਕੀ ਆ, ਇਹ ਦੇਖੋ।
ਸਵਾਹ ਆ ਇਹਦੇ ਵਿੱਚ। ਹਰੇਕ ਬੂਟੇ ਦੇ ਇੱਦਾਂ ਮੁੱਢ ਤੇ ਸਵਾਹ ਪਾ ਦਿਓ। ਇਹ ਦੇਖੋ, ਦੋ ਦੋ ਬੁੱਕ। ਆਹ ਦੇਖੋ, ਆਹ ਦੇਖੋ, ਆਹ ਲਓ, ਹਰੇਕ ਬੂਟੇ ਦੇ। ਆਹ ਦੇਖੋ, ਇਹ ਸਵਾਹ ਆ ਜਿਹੜੀ, ਇਹਦੇ ਵਿੱਚ ਫਾਸਫੋਰਸ ਆ ਔਰ ਇਹ ਬੂਟਿਆਂ ਨੂੰ ਖੁਸ਼ਕ ਕਰਦਾ ਆ। ਮੈਂ ਤੁਹਾਨੂੰ ਕਈ ਵਾਰ ਦੱਸਿਆ ਕਿ ਤੁਸੀਂ ਸ਼ਾਇਦ ਮਜ਼ਾਕ ਸਮਝ ਲੈਂਦੇ ਆ ਕਿ ਇਹ ਔਲ ਦੀ ਫਸਲ ਆ, ਪਾਣੀ ਨਹੀਂ ਬਹੁਤਾ ਚਾਹੁੰਦੀ ਮਿਰਚ। ਆਹ ਕਿਆਰੀ ਕਦੇ ਵੀ ਸਿੰਜੀ ਨਹੀਂ ਹੈਗੀ। ਆਹ ਤੁਸੀਂ ਕੰਡੀਸ਼ਨ ਦੇਖ ਲਓ ਇਹਦੀ, ਲਓ। ਤੇ ਮਿਰਚ ਨੂੰ ਇਹ ਸਵਾਹ ਇਸ ਤਰ੍ਹਾਂ ਪਾ ਕੇ ਜੇ ਬੂਟੇ ਨੂੰ ਕੋਈ ਬਿਮਾਰੀ ਦਿਸਦੀ ਆ ਤੁਹਾਨੂੰ, ਤਾਂ ਇਹਦੇ ਉੱਤੇ ਵੀ ਬਰੂੜ ਸਕਦੇ ਆ ਤੁਸੀਂ। ਦੇਖੋ, ਸਵਾਹ ਕੋਈ ਮਾੜੀ ਚੀਜ਼ ਨਹੀਂ ਹੈਗੀ। ਜੜ੍ਹਾਂ 'ਚ ਦੋ ਦੋ ਬੁੱਕ ਰੱਖ ਸਕਦੇ ਆ, ਉੱਤੇ ਵੀ ਬਰੂੜ ਸਕਦੇ ਆ। ਤੇ ਇਹ ਮਿਰਚਾਂ ਸਵਾਹ ਵਾਲਾ ਕੰਮ ਕਰਨ ਤੋਂ ਬਾਅਦ ਮੈਂ ਤੁਹਾਨੂੰ ਕਈ ਵਾਰ ਦੱਸਿਆ ਕਿ ਇੱਦਾਂ ਹੀ ਇਹਦੇ ਮੁੱਢ ਮਿੱਟੀ ਲਾ ਦੇਣੀ ਆ। ਇਹ ਮਿੱਟੀ ਤੁਸੀਂ ਜਿੰਨੀ ਲਗਾਓਗੇ ਮਿਰਚ ਨੂੰ, ਇੱਦਾਂ ਆਲੇ ਦੁਆਲੇ ਤੋਂ ਚੱਕ ਕੇ ਬੰਨ੍ਹ ਉਹਦਾ ਬੰਨੋਗੇ ਮੁੱਢ, ਇਹ ਦੇਖੋ ਤਣਾ, ਉਨੀ ਜ਼ਿਆਦਾ ਦੇਰ ਤੱਕ ਬੂਟਾ ਇਹ ਰਹੇਗਾ ਸਿਆਲ ਤੱਕ। ਮਿੱਟੀ ਹਮੇਸ਼ਾ ਚੜ੍ਹਾਉਂਦੇ ਰਹੋ ਤੇ ਗਡਾਈ ਕਰਦੇ ਰਹੋ। ਮਿਰਚ ਪੱਧਰੀ ਹੋਣੀ ਚਾਹੀਦੀ ਆ, ਹੋਰ ਕੋਈ ਫਾਰਮੂਲਾ ਨਹੀਂ ਇਹਦੇ ਵਿੱਚ ਫਲ ਲੱਗਣ ਦਾ। ਤੁਸੀਂ ਸਵਾਹ ਵਰਤ ਕੇ ਦੇਖਿਓ, ਜਿਵੇਂ ਮੈਂ ਦੱਸਿਆ, ਐਨ ਖੁਸ਼ਕ ਰੱਖ ਕੇ। ਅੱਜ ਕੱਲ੍ਹ ਤਾਂ ਛਰਾਟਾ ਹੀ ਪੈ ਜਾਂਦਾ ਆ। ਤੇ ਉਸ ਤੋਂ ਬਾਅਦ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਫਲ ਲੱਗਦਾ ਕਿ ਨਹੀਂ। ਇਹ ਤੁਸੀਂ ਮਿਰਚਾਂ ਤਾਂ ਦੇਖ ਹੀ ਲਈਆਂ।